ਬੋਲਿਓ ਜੋਰ ਕਰ ਸਤਿਗੁਰ ਜੀ ਸੁਣ ਲੀਜੈ, ਪਿਰਥੀਆ ਆਦਿਕ ਅਪਰ ਬਹੁ ਸੇ ਕਰਮ ਕਰੀਜੈ, ਆਪ ਬਨਾਵਤ ਸ਼ਬਦ ਬਹੁ ਨਿਜ ਮਤ ਅਨੁਸਾਰੀ, ਗੁਰ ਨਾਨਕ ਕੋ ਨਾਮ ਲੇਤ ਧਰ ਦੇਤ ਮਝਾਰੀ। ਮਹਾਰਾਜ ਅਨਰਥ ਹੋ ਗਿਆ, ਮਿਹਰਬਾਨ ਬਾਣੀ ਲਿਖ ਰਿਹਾ ਹੈ, ਉਹਨੇ ਨਾਨਕ ਸ਼ਬਦ ਦੀ ਵਰਤੋਂ ਕੀਤੀ ਹੈ, ਨਾਨਕ ਪਦ ਦੀ ਵਰਤੋਂ ਕੀਤੀ ਹੈ। ਤੇ ਸਾਧ ਸੰਗਤ, ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਨੇ ਭਾਈ ਗੁਰਦਾਸ ਜੀ ਨੂੰ ਆਵਾਜ਼ ਮਾਰੀ। ਕੀ ਕਿਹਾ? ਏਕ ਦਿਵਸ ਪ੍ਰਭ ਪ੍ਰਾਤੈ ਕਾਲ, ਦਇਆ ਭਰੇ ਪ੍ਰਭ ਦੀਨ ਦਿਆਲ, ਜਿਹ ਮਨ ਉਪਜੀ ਪ੍ਰਗਟੇ ਜਗ ਪੰਥ, ਤਿਹ ਕਾਰਨ ਕੀਜੈ ਅਬ ਗ੍ਰੰਥ। ਭਾਈ ਗੁਰਦਾਸ ਕੋ ਆਗਿਆ ਕਰੀ, ਕਰੋ ਇਕੱਤਰ ਬਾਣੀ ਸਭ ਧਰੀ, ਤਿਹ ਭਗਤਨ ਕੀ ਬਾਣੀ ਸਭ ਮੇਲੋ, ਸਾਚੀ ਰਾਖੋ ਝੂਠੀ ਪੇਲੋ। ਭਾਈ ਗੁਰਦਾਸ ਜੀ ਗੁਰ ਕੀ ਬਾਣੀ ਜੁਦਾ ਕਰੀਏ, ਮੀਣੇ ਪਾਉਣ ਲੱਗੇ ਨੇ ਰਲਾ, ਸੋ ਨਿਆਰੀ ਕਰ ਧਰੀਏ। ਸਾਧ ਸੰਗਤ, ਗੁਰੂ ਅਰਜਨ ਸਾਹਿਬ ਕਹਿੰਦੇ ਭਾਈ ਗੁਰਦਾਸ ਜੀ ਸਮਾਂ ਆ ਗਿਆ, ਇਸ ਬਾਣੀ ਨੂੰ ਆਪਾਂ ਇੱਕ ਗ੍ਰੰਥ ਦਾ ਰੂਪ ਦਈਏ। ਕੰਢਾ ਚੁਣਿਆ ਰਾਮਸਰ ਸਰੋਵਰ ਦਾ, ਲਿਖਾਰੀ ਚੁਣਿਆ ਭਾਈ ਗੁਰਦਾਸ ਜੀ ਨੂੰ। ਦੋ ਸਮੇਂ ਦੋ ਸ਼ਹਿਰ ਸਨ ਜਿਨ੍ਹਾਂ ਸ਼ਹਿਰਾਂ ਦੇ ਵਿੱਚੋਂ ਵਧੀਆ ਕਾਗਜ਼ ਮਿਲਦਾ ਸੀ, ਕਿਉਂਕਿ ਗੁਰਬਾਣੀ ਲਿਖਣ ਵਾਸਤੇ ਕਾਗਜ਼ ਵੀ ਚਾਹੀਦਾ। ਪਿਆਰਾ ਸਿੰਘ ਪਦਮ ਨੇ ਕਿਹਾ ਇੱਕ ਤੇ ਕਾਗਜ਼ ਸਿਆਲਕੋਟ ਦਾ ਬਹੁਤ ਵਧੀਆ ਸੀ ਤੇ ਇੱਕ ਕਾਗਜ਼ ਕਸ਼ਮੀਰ ਦਾ ਬਹੁਤ ਵਧੀਆ ਸੀ। ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਕਸ਼ਮੀਰ ਤੋਂ ਕਾਗਜ਼ ਮੰਗਵਾਇਆ ਜੀ ਮਹਾਰਾਜ ਦਾ ਸਰੂਪ ਲਿਖਵਾਉਣ ਵਾਸਤੇ, ਬਾਣੀ ਲਿਖਵਾਉਣ ਵਾਸਤੇ। ਹੁਣ ਸਾਧ ਸੰਗਤ, ਕਲਮਾਂ ਘੜਨ ਦੀ ਡਿਊਟੀ ਭਾਈ ਬੰਨੋ ਦੀ ਲਾਈ ਤੇ ਸ਼ਾਹੀ ਬਣਾਉਣ ਦੀ ਡਿਊਟੀ ਜਿਹੜੀ ਹੈ ਉਹ ਵੀ ਭਾਈ ਬੰਨੋ ਦੀ ਲਾਈ। ਜਿਹੜੀ ਸ਼ਾਹੀ ਬਣਾਉਣ ਦਾ ਕਾਰਜ ਹੈ ਨਾ ਸਾਧ ਸੰਗਤ, ਉਹ ਬਹੁਤ ਔਖਾ ਹੈ। ਸਭ ਤੋਂ ਪਹਿਲੇ ਨੰਬਰ ਤੇ ਨਿੰਮ ਦਾ ਡੰਡਾ ਚਾਹੀਦਾ ਹੈ, ਦੂਸਰੇ ਨੰਬਰ ਤੇ ਤਾਂਬੇ ਦਾ ਭਾਂਡਾ, ਤਾਂਬੇ ਦਾ ਬਾਟਾ ਚਾਹੀਦਾ ਹੈ, ਸੋਨੇ ਦੀ ਪੱਤਰੀ ਚਾਹੀਦੀ ਹੈ, ਤਿਲਾਂ ਦਾ ਤੇਲ ਚਾਹੀਦਾ ਹੈ, ਕਿੱਕਰ ਦੀ ਗੂੰਦ ਚਾਹੀਦੀ ਹੈ, ਕਾਲਖ ਚਾਹੀਦਾ ਹੈ, ਠੂਠਾ ਚਾਹੀਦਾ ਹੈ। ਇਤਿਆਦਿਕ ਪਦਾਰਥ ਹੋਣ ਤੇ ਫਿਰ ਕਿਤੇ ਜਾ ਕੇ ਸ਼ਾਹੀ ਤਿਆਰ ਹੁੰਦੀ ਹੈ। ਤੇ ਕਿੱਡੀ ਵੱਡੀ ਸੇਵਾ ਕੀਤੀ ਭਾਈ ਬੰਨੋ ਨੇ, ਜਿਹਨੇ ਕਲਮਾਂ ਘੜੀਆਂ ਤੇ ਨਾਲ ਉਹਨੇ ਸ਼ਾਹੀ ਬਣਾਈ। ਪੰਦਰਾਂ ਸੌ ਨੜਿਨਵੇਂ ਦੇ ਅਖੀਰ ਦੇ ਵਿੱਚ ਕਾਰਜ ਸ਼ੁਰੂ ਹੋਇਆ। ਸਾਧ ਸੰਗਤ, ਇੱਕ ਸਤੰਬਰ ਸੋਲਾਂ ਸੌ ਚਾਰ ਦੇ ਵਿੱਚ ਇਹ ਕਾਰਜ ਸੰਪੂਰਨ ਹੋ ਗਿਆ। ਇੱਕ ਦਿਨ ਪਹਿਲਾਂ ਕਾਰਜ ਸੰਪੂਰਨ ਹੋ ਗਿਆ। ਵੈਸੇ ਇਤਿਹਾਸ ਕਹਿੰਦਾ ਪੰਦਰਾਂ ਅਗਸਤ ਸੋਲਾਂ ਸੌ ਚਾਰ ਨੂੰ ਮਹਾਰਾਜ ਦਾ ਸਰੂਪ ਲਿਖਿਆ ਗਿਆ ਸੀ ਗੁਰੂ ਗ੍ਰੰਥ ਸਾਹਿਬ ਜੀ ਦਾ। ਪੰਦਰਾਂ ਦਿਨ ਲੱਗੇ ਮਹਾਰਾਜ ਨੂੰ ਤਤਕਰਾ ਲਿਖਵਾਉਣ ਲੱਗਿਆਂ। ਹੁਣ ਮਹਾਰਾਜ ਮਨ ਵਿੱਚ ਵਿਚਾਰ ਕਰਦੇ ਨੇ ਵੀ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਕਿਹਨੂੰ ਦੇਣੀ ਹੈ, ਤੇ ਸਾਧ ਸੰਗਤ ਬਾਬਾ ਬੁੱਢਾ ਜੀ ਦਾ ਚਿਹਰਾ ਸਾਹਮਣੇ ਆਇਆ। ਇੱਕ ਸੌ ਚੌਦਾਂ ਪੰਦਰਾਂ ਸਾਲ ਬਾਬਾ ਬੁੱਢਾ ਜੀ ਨੇ ਗੁਰੂ ਨਾਨਕ ਦੇ ਘਰ ਦੀ ਸੇਵਾ ਕੀਤੀ, ਹਰ ਹੁਕਮ ਸੱਤ ਬਚਨ ਕਹਿ ਕੇ ਮੰਨਿਆ। ਬਾਬਾ ਬੁੱਢਾ ਜੀ ਗੁਰੂ ਸਾਹਿਬ ਦੀਆਂ ਨਜ਼ਰਾਂ ਦੇ ਵਿੱਚ ਪ੍ਰਵਾਨ ਹੋਏ। ਮੈਂ ਤੇ ਕਹਿਣਾ ਹੁੰਨਾ ਅਸੀਂ ਵੀ ਪ੍ਰਵਾਨ ਹੋਵਾਂਗੇ ਜੇ ਅਸੀਂ ਆਪਣੇ ਗੁਰੂ ਦਾ ਹੁਕਮ ਮੰਨਾਂਗੇ। ਹੁਕਮ ਮੰਨੇ ਹੋਵੇ ਪ੍ਰਵਾਨ ਤਾਂ ਖਸਮੇ ਕਾ ਮਹਿਲ ਪਾਇਸੀ। ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ।
ਸਾਧ ਸੰਗਤ, ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ ਕੇਵਲ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰਨੇ ਨਹੀਂ, ਕੇਵਲ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣਾ ਨਹੀਂ, ਜਾਂ ਕੇਵਲ ਗੁਰੂ ਗ੍ਰੰਥ ਸਾਹਿਬ ਦੀਆਂ ਪਰਿਕਰਮਾ ਕਰਨੀਆਂ ਨਹੀਂ। ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ ਕੀ ਹੈ? ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਤੁਧਨੋ ਨਿਵਣ ਮੰਨਣ ਤੇਰਾ ਨਾਉ, ਸਾਚ ਭੇਟ ਬੈਸਣ ਕੋ ਥਾਉ, ਸਤ ਸੰਤੋਖ ਹੋਵੇ ਅਰਦਾਸ, ਤਾਂ ਸੁਣ ਸੱਦ ਬਹਾਲੇ ਪਾਸ। ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ ਏ ਗੁਰੂ ਗ੍ਰੰਥ ਸਾਹਿਬ ਦਾ ਹੁਕਮ ਮੰਨਣਾ। ਬਾਬਾ ਬੁੱਢਾ ਜੀ ਨੂੰ ਗ੍ਰੰਥੀ ਨਿਯੁਕਤ ਕੀਤਾ ਜੀ। ਜਿੱਥੇ ਅੱਜ ਪ੍ਰਕਾਸ਼ ਪੁਰਬ ਹੈ ਨਾ ਗੁਰੂ ਗ੍ਰੰਥ ਸਾਹਿਬ ਦਾ, ਉੱਥੇ ਅੱਜ ਗ੍ਰੰਥੀ ਸਿੰਘਾਂ ਦਾ ਵੀ ਜਨਮ ਦਿਹਾੜਾ ਏ। ਜਿਹੜੀ ਗ੍ਰੰਥੀ ਸਿੰਘਾਂ ਵਾਲੀ ਪਰੰਪਰਾ, ਉਹ ਅੱਜ ਦੇ ਦਿਨ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਸ਼ੁਰੂ ਕੀਤੀ, ਬਾਬਾ ਬੁੱਢਾ ਜੀ ਨੂੰ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਪਹਿਲੇ ਗ੍ਰੰਥੀ ਥਾਪ ਕੇ। ਤੇ ਸਾਧ ਸੰਗਤ, ਆਪਾਂ ਸਾਰੇ ਜਾਣਦੇ ਹਾਂ, ਸ੍ਰੀ ਦਰਬਾਰ ਸਾਹਿਬ ਦੇ ਵਿੱਚ ਮਹਾਰਾਜ ਦਾ ਸਰੂਪ ਲੈ ਕੇ ਗਏ ਬਾਬਾ ਬੁੱਢਾ ਜੀ। ਗੁਰੂ ਅਰਜਨ ਸਾਹਿਬ ਚੌਰ ਕਰ ਰਹੇ ਨੇ, ਪੀੜ੍ਹੇ ਤੇ ਸਰੂਪ ਰੱਖਿਆ। ਬਾਬਾ ਬੁੱਢਾ ਜੀ ਗੁਰੂ ਸਾਹਿਬ ਵੱਲ ਵੇਂਹਦੇ ਨੇ। ਗੁਰੂ ਸਾਹਿਬ ਕਹਿੰਦੇ, ਬਾਬਾ ਬੁੱਢਾ ਖੋਲੋ ਗ੍ਰੰਥ, ਲੇਹੋ ਆਵਾਜ਼ਾ ਸੁਣੇ ਸਭ ਪੰਥ, ਅਦਬ ਸਹਿਤ ਗ੍ਰੰਥ ਕੋ ਖੋਲਾ, ਲੇਤ ਆਵਾਜ਼ਾ ਮੁਖ ਤੇ ਬੋਲਾ। ਸੂਹੀ ਮਹੱਲਾ ਪੰਜਵਾਂ। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ RAM, ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ RAM। ਸੁਖਾਸਣ ਹੋਇਆ। ਮਹਾਰਾਜ, ਜੇ ਇੱਥੇ ਸੁੱਖ ਆਸਣ ਆਉਣਾ ਤੇ ਤੁਸੀਂ ਵਿਸ਼ਰਾਮ ਕਿੱਥੇ ਕਰਨਾ? ਮਹਾਰਾਜ ਕਹਿੰਦੇ, ਅੱਜ ਤੋਂ ਬਾਅਦ ਅਸੀਂ ਥੱਲੇ ਸੌਵਾਂਗੇ, ਭੁੰਜੇ ਸੌਵਾਂਗੇ। ਗੁਰੂ ਸਾਹਿਬ ਨੇ ਦੱਸ ਦਿੱਤਾ, ਸਰੀਰ ਗੁਰੂ ਨਹੀਂ, ਕਿਉਂਕਿ ਸਰੀਰ ਨੇ ਮਰ ਜਾਣਾ ਹੈ, ਸਰੀਰ ਨੇ ਖਤਮ ਹੋ ਜਾਣਾ ਹੈ। ਗੁਰੂ ਸ਼ਬਦ ਹੈ, ਗੁਰੂ ਗੁਰਬਾਣੀ ਹੈ। ਇੱਕ ਵਾਰ ਇੱਕ ਭੈਣ ਬਾਬੇ ਦੇ ਕੋਲ ਗਈ, ਜਾ ਕੇ ਕਹਿੰਦੀ, ਬਾਬਾ ਜੀ, ਤੁਹਾਨੂੰ ਗੁਰੂ ਧਾਰਨ ਕਰਨਾ। ਬਾਬਾ ਕਹਿੰਦਾ, ਧੀਏ, ਪਹਿਲਾਂ ਕੋਈ ਗੁਰੂ ਧਾਰਨ ਕੀਤਾ? ਭੈਣ ਕਹਿੰਦੀ, ਹਾਂ। ਬਾਬਾ ਕਹਿੰਦਾ, ਕਿੱਥੇ ਗਿਆ? ਭੈਣ ਕਹਿੰਦੀ, ਮਰ ਗਿਆ। ਬਾਬਾ ਕਹਿੰਦਾ, ਫਿਰ? ਭੈਣ ਕਹਿੰਦੀ, ਮੈਂ ਵੱਡੀ ਹੋਈ, ਮੈਂ ਫਿਰ ਗੁਰੂ ਧਾਰਨ ਕੀਤਾ। ਬਾਬਾ ਕਹਿੰਦਾ, ਉਹ ਕਿੱਥੇ ਗਿਆ? ਭੈਣ ਕਹਿੰਦੀ, ਉਹ ਵੀ ਮਰ ਗਿਆ। ਬਾਬਾ ਕਹਿੰਦਾ, ਫਿਰ? ਭੈਣ ਕਹਿੰਦੀ, ਜਿਹੜੇ ਗੁਰੂ ਨੂੰ ਮੇਰੇ ਸਹੁਰੇ ਮੰਨਦੇ ਸੀ, ਮੈਂ ਉਹਨੂੰ ਗੁਰੂ ਧਾਰਨ ਕਰ ਲਿਆ। ਬਾਬਾ ਕਹਿੰਦਾ, ਉਹ ਕਿੱਥੇ ਗਿਆ? ਭੈਣ ਕਹਿੰਦੀ, ਉਹ ਵੀ ਮਰ ਗਿਆ। ਬਾਬਾ ਕਹਿੰਦਾ, ਅੱਗੇ ਤਿੰਨਾਂ ਦਾ ਭੋਗ ਪਾ ਆਈ, ਹੁਣ ਮੇਰਾ ਪਾਉਣਾ ਈ। ਅੱਗੇ ਤਿੰਨਾਂ ਦਾ ਜੱਬ ਨਿਬੇੜ ਆਈ, ਹੁਣ ਮੇਰਾ ਨਿਬੇੜਨਾ ਈ। ਆ ਮੇਰੀ ਧੀਏ, ਮੈਂ ਤੈਨੂੰ ਇਹੋ ਜਿਹੇ ਗੁਰੂ ਨਾਲ ਜੋੜਦਾ ਜਿਹਨੇ ਕਦੀ ਮਰਨਾ ਹੀ ਨਹੀਂ। ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ, ਉਹ ਅਬਿਨਾਸੀ ਪੁਰਖ ਹੈ ਜੋ ਸਭ ਮਹਿ ਰਹਿਆ ਸਮਾਏ। ਦੇਹਧਾਰੀ ਨੂੰ ਆਖਦੇ ਲੋਕ ਬਾਬਾ ਮਰ ਜਾਵੇ ਤਾਂ ਨਵਾਂ ਬਣਾਵਦੇ ਨੇ, ਗੁਰੂ ਗ੍ਰੰਥ ਦਾ ਭਾਵੇਂ ਪ੍ਰਕਾਸ਼ ਹੋਵੇ, ਬਾਬੇ ਬਿਨਾਂ ਨਾ ਉਸ ਥਾਂ ਜਾਵਦੇ ਨੇ। ਅਸੀਂ ਭਰਮ ਦਿਲਾਂ ਚੋਂ ਦੂਰ ਕਰਨਾ, ਅਸੀਂ ਪੰਥ ਤੇ ਖਾਲਸਾ ਪੰਥ ਸਾਡਾ। ਹੁਣ ਲੋਕਾਂ ਦੇ ਭਾਵੇਂ ਲੱਖਾਂ ਬਾਬੇ, ਬਾਬਾ ਇੱਕੋ ਹੈ ਗੁਰੂ ਗ੍ਰੰਥ ਸਾਡਾ, ਬਾਬਾ ਇੱਕੋ ਹੈ ਗੁਰੂ ਗ੍ਰੰਥ ਸਾਡਾ। ਸਾਡੇ ਗੁਰੂ ਸਾਹਿਬ ਨੇ ਸਾਨੂੰ ਬਾਣੀ ਨਾਲ ਜੋੜਿਆ, ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਿਆ। ਕਲਗੀਧਰ ਨੇ ਕਿਹਾ, ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।